ਸ਼ਰਾਬ ਦੀ ਤਸਕਰੀ ਤੇ ਨਕਲੀ ਸ਼ਰਾਬ ਨੂੰ ਰੋਕਣ ਲਈ ਜਾਂ ਉਸ ਦੇ ਉੱਤੇ ਰੋਕ ਲਾਉਣ ਲਈ, ਪਾਬੰਦੀ ਲਗਾਉਣ ਦੇ ਲਈ ਆਬਕਾਰੀ ਵਿਭਾਗ ਨੇ ਇੱਕ ਫੈਸਲਾ ਲਿਆ। ਉਹ ਫੈਸਲਾ ਕਿਵੇਂ ਕੰਮ ਕਰੇਗਾ ਔਰ ਖਾਸ ਕਰਕੇ ਹਰ ਬੋਤਲ ਦੀ ਪਛਾਣ ਕੀਤੀ ਜਾਣੀ ਹੈ। ਦਰਅਸਲ ਇੱਕ ਸੂਬੇ ਤੋਂ ਦੂਜੇ ਸੂਬੇ ਵਿੱਚ ਜਦੋਂ ਸ਼ਰਾਬ ਜਾਂਦੀ ਹੈ, ਜਾਂ ਇਹ ਕਹਿ ਲਈਏ ਕਿ ਜਿੱਥੇ ਸਸਤੀ ਸ਼ਰਾਬ ਹੁੰਦੀ ਹੈ ਤੇ ਜਿੱਥੇ ਮਹਿੰਗੀ ਹੁੰਦੀ ਹੈ, ਤਾਂ ਕੁਦਰਤੀ ਗੱਲ ਹੈ, ਸੁਭਾਵਿਕ ਜਿਹੀ ਗੱਲ ਹੈ ਕਿ ਕਈ ਵਾਰਾਂ ਅਜਿਹੀ ਸ਼ਰਾਬ ਦੀ ਬਰਾਮਦਗੀ ਵੀ ਕੀਤੀ ਜਾਂਦੀ ਹੈ। ਗੱਡੀਆਂ ਦੇ ਵਿੱਚੋਂ ਪੇਟੀਆਂ ਦੀਆਂ ਪੇਟੀਆਂ ਬਰਾਮਦ ਹੋ ਜਾਂਦੀਆਂ ਨੇ ਜਦੋਂ ਇੱਕ ਥਾਂ ਤੋਂ ਸਸਤੀ ਸ਼ਰਾਬ ਲੈ ਕੇ ਮਹਿੰਗੀ ਸ਼ਰਾਬ ਜਿੱਥੇ ਵਿਕਦੀ ਹੈ, ਉੱਥੇ ਉਹ ਸ਼ਰਾਬ ਲਿਜਾਈ ਜਾ ਰਹੀ ਹੁੰਦੀ ਹੈ। ਹੁਣ ਹਰ ਬੋਤਲ ਦੀ ਪਛਾਣ ਰੱਖੀ ਜਾਵੇਗੀ, ਉਸ ਨੂੰ ਟਰੈਕ ਕਿਵੇਂ ਕੀਤਾ ਜਾਣਾ ਹੈ, ਹਰੇਕ ਬੋਤਲ ਦੇ ਉੱਤੇ ਇਹ ਪਛਾਣ ਕਰਨ ਦੇ ਲਈ ਤਰੀਕਾ ਕੀ ਲੱਭਿਆ ਆਬਕਾਰੀ ਮਹਿਕਮੇ ਨੇ, ਇਸ ਦੇ ਬਾਰੇ ਵਿਸਥਾਰ ਨਾਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਦਰਅਸਲ ਜਦੋਂ ਆਬਕਾਰੀ ਨੀਤੀ ਬਣਦੀ ਹੈ ਤਾਂ ਉਦੋਂ ਇਸ ਦੇ ਵਿੱਚ ਇਹ ਫੈਸਲਾ ਲਿਆ ਗਿਆ ਸੀ ਕਿ ਇਸ ਦੇ ਵਿੱਚ ਅਜਿਹਾ ਕੀ ਅਸੀਂ ਸਿਸਟਮ ਲਗਾਈਏ ਹਰੇਕ ਬੋਤਲ ਦੇ ਉੱਤੇ ਤਾਂ ਕਿ ਪਛਾਣ ਹੋ ਸਕੇ ਕਿ ਇਹ ਕਿੱਥੋਂ ਦੀ ਸ਼ਰਾਬ ਹੈ। ਹਾਲਾਂਕਿ ਹਰੇਕ ਸ਼ਰਾਬ ਦੀ ਬੋਤਲ ਦੇ ਉੱਤੇ ਟੈਗ ਦੇ ਵਿੱਚ ਲਿਖਿਆ ਜਾਂਦਾ ਹੈ ਕਿ ਇਸ ਦੀ ਵਿਕਰੀ ਕਿੱਥੇ-ਕਿੱਥੇ ਹੋ ਸਕਦੀ ਹੈ ਜਾਂ ਕਿੱਥੇ ਨਹੀਂ ਹੋ ਸਕਦੀ, ਜਾਂ ਸਿਰਫ ਤੇ ਸਿਰਫ ਉਸ ਸਥਾਨ ਨਾਲ ਸੰਬੰਧਿਤ ਹੀ ਵਿਕਰੀ ਹੋ ਸਕਦੀ ਹੈ। ਗੱਲ ਕਰ ਰਹੇ ਹਾਂ ਚੰਡੀਗੜ੍ਹੀ ਚੰਡੀਗੜ੍ਹ ਦੀ ਆਬਕਾਰੀ ਨੀਤੀ ਦੀ। ਦਰਅਸਲ ਚੰਡੀਗੜ੍ਹ ਆਬਕਾਰੀ ਨੀਤੀ ਦੇ ਵਿੱਚ ਹੀ ਫੈਸਲਾ ਲਿਆ ਗਿਆ ਸੀ ਕਿ ਸ਼ਰਾਬ ਦੀ ਤਸਕਰੀ ਨੂੰ ਰੋਕਿਆ ਜਾਵੇ ਤੇ ਨਕਲੀ ਸ਼ਰਾਬ ਦੇ ਉੱਤੇ ਵੀ ਰੋਕ ਕਿਵੇਂ ਲਾਈ ਜਾ ਸਕਦੀ ਹੈ, ਇਸ ਦੇ ਬਾਰੇ ਵੀ ਬੋਤਲ ਦੀ ਵੱਖਰੀ ਪਛਾਣ ਹੋਣੀ ਚਾਹੀਦੀ ਹੈ। ਬੋਤਲ ਤੋਂ ਹੀ ਪਤਾ ਲੱਗ ਜਾਵੇਗਾ ਕਿ ਉਹ ਸ਼ਰਾਬ ਅਸਲੀ ਹੈ ਜਾਂ ਨਹੀਂ, ਔਰ ਇਹ ਵੀ ਪਤਾ ਲੱਗ ਜਾਵੇਗਾ ਕਿ ਉਹ ਸ਼ਰਾਬ ਕਿੱਥੇ-ਕਿੱਥੇ ਵਿਕੇਗੀ, ਕਿਉਂਕਿ ਉੱਥੇ ਉਸ ਦੇ ਉੱਤੇ ਇੱਕ ਕਿਊ ਆਰ ਕੋਡ ਦਿੱਤਾ ਜਾਣਾ ਹੈ। ਉਹ ਕਿਊ ਆਰ ਕੋਡ ਕੰਮ ਕਿਵੇਂ ਕਰੇਗਾ, ਵਿਸਥਾਰ ਦੇ ਨਾਲ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਇਹ ਹੱਲ ਕਿਵੇਂ ਲੱਭਿਆ ਗਿਆ ਕਿ ਹਰ ਬੋਤਲ ਦੀ ਇੱਕ ਪਛਾਣ ਬਣੇਗੀ ਕਿ ਇਹ ਸ਼ਰਾਬ ਸਿਰਫ ਚੰਡੀਗੜ੍ਹ ਦੇ ਲਈ ਹੈ ਔਰ ਇਸ ਤੋਂ ਬਾਹਰ ਚਾਹੇ ਉਹ ਪੰਜਾਬ ਸੂਬਾ ਹੈ, ਹਰਿਆਣਾ ਸੂਬਾ ਹੈ, ਰਾਜਸਥਾਨ ਜਾਂ ਹਿਮਾਚਲ ਪ੍ਰਦੇਸ਼ ਹੈ ਜਾਂ ਆਸ-ਪਾਸ ਦੇ ਹੋਰ ਕਿਸੇ ਵੀ ਥਾਂ ਦੇ ਉੱਤੇ ਸ਼ਰਾਬ ਜਾਂਦੀ ਹੈ ਤਾਂ ਉਹ ਸਹੀ ਸਮੇਂ ਦੇ ਉੱਤੇ ਔਰ ਸੌਖੇ ਢੰਗ ਦੇ ਨਾਲ ਟਰੇਸ ਕੀਤੀ ਜਾ ਸਕੇ ਕਿ ਵਾਕਈ ਇਹ ਸ਼ਰਾਬ ਹੈ ਤੇ ਚੰਡੀਗੜ੍ਹ ਦੀ ਸੀ ਬੋਤਲ, ਪਰ ਜਾ ਬਾਹਰ ਰਹੀ ਹੈ, ਤੇ ਟਰੈਕ ਕਿਵੇਂ ਕੀਤਾ ਜਾਏਗਾ, ਇਸ ਦੇ ਲਈ ਇੱਕ ਢੰਗ ਤਰੀਕਾ ਲੱਭਿਆ ਗਿਆ। ਦਰਅਸਲ ਚੰਡੀਗੜ੍ਹ 'ਚ ਵਿਕਣ ਵਾਲੀ ਸ਼ਰਾਬ ਦੀ ਹਰ ਬੋਤਲ ਦੀ ਹੁਣ ਪਛਾਣ ਹੋਣੀ ਹੈ। ਆਬਕਾਰੀ ਵਿਭਾਗ ਨੇ ਟਰੈਕ ਐਂਡ ਟਰੇਸ ਸਿਸਟਮ ਸ਼ੁਰੂ ਕਰ ਦਿੱਤਾ ਹੈ ਤੇ ਹੋਲੋਗ੍ਰਾਮ ਤੋਂ ਬਿਨਾਂ ਸ਼ਰਾਬ ਦੀ ਵਿਕਰੀ ਨਹੀਂ ਹੋ ਸਕਦੀ, ਇਹ ਲਾਜ਼ਮੀ ਕਰ ਦਿੱਤਾ ਗਿਆ। ਹੁਣ ਹਰ ਵਾਈਨ ਦੀ ਬੋਤਲ ਦੀ ਪਛਾਣ ਹੋਵੇਗੀ। ਪ੍ਰਸ਼ਾਸਨ ਨੇ ਟਰੈਕ ਐਂਡ ਟਰੇਸ ਸਿਸਟਮ ਸ਼ੁਰੂ ਕਰ ਦਿੱਤਾ ਹੈ, ਜਿਸ ਤਹਿਤ ਸ਼ਰਾਬ ਦੀ ਹਰ ਬੋਤਲ ਦੇ ਉੱਤੇ ਇੱਕ ਕਿਊ ਆਰ ਕੋਡ ਲਗਾਉਣਾ ਲਾਜ਼ਮੀ ਕਰ ਦਿੱਤਾ ਗਿਆ ਹੈ। ਆਬਕਾਰੀ ਮਹਿਕਮੇ ਮੁਤਾਬਕ ਇਸ ਸਮੇਂ ਆ ਰਹੀਆਂ ਸ਼ਰਾਬ ਦੀਆਂ ਸੱਤਰ ਫੀਸਦੀ ਬੋਤਲਾਂ ਤੇ ਕਿਊ ਆਰ ਕੋਡ ਲਗਾ ਦਿੱਤਾ ਗਿਆ ਹੈ। ਤੀਹ ਫੀਸਦੀ ਸ਼ਰਾਬ ਦੀਆਂ ਬੋਤਲਾਂ ਬਚੀਆਂ ਨੇ, ਜਿਨ੍ਹਾਂ ਉੱਤੇ ਪ੍ਰਕਿਰਿਆ ਇਹ ਸ਼ੁਰੂ ਕਰ ਦਿੱਤੀ ਗਈ ਹੈ ਕਿ ਉਹਨਾਂ ਨੂੰ ਵੀ ਇਸ ਤੇ ਦਾਇਰੇ ਦੇ ਵਿੱਚ ਲਿਆਂਦਾ ਜਾ ਸਕੇ। ਬਾਕੀ ਤੀਹ ਪ੍ਰਤੀਸ਼ਤ ਜਿਹੜੀਆਂ ਅਗਲੇ ਦੋ ਮਹੀਨਿਆਂ ਦੇ ਵਿੱਚ ਜਿਹੜੀ ਪ੍ਰਕਿਰਿਆ ਪੂਰੀ ਲਾਗੂ ਕਰਨ ਦੀ ਗੱਲ ਆਖੀ ਜਾ ਰਹੀ ਹੈ। ਇਸ ਆਬਕਾਰੀ ਨੀਤੀ ਵਿੱਚ ਪ੍ਰਸ਼ਾਸਨ ਨੇ ਟਰੈਕ ਐਂਡ ਟਰੇਸ ਸਿਸਟਮ ਸ਼ੁਰੂ ਕੀਤਾ ਸੀ, ਦਾਅਵਾ ਵੀ ਕੀਤਾ। ਵਿਭਾਗ ਅਨੁਸਾਰ ਇਸ ਪ੍ਰਣਾਲੀ ਨੂੰ ਸ਼ੁਰੂ ਕਰਨ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਇਸ ਨਾਲ ਸ਼ਰਾਬ ਦੀ ਤਸਕਰੀ ਵੀ ਰੁਕੇਗੀ ਤੇ ਨਕਲੀ ਸ਼ਰਾਬ ਵੀ ਨਹੀਂ ਵੇਚੀ ਜਾਵੇਗੀ। ਪ੍ਰਸ਼ਾਸਨ ਨੇ ਟੈਂਡਰ ਟੈਂਡਰ ਨੂੰ ਅਲਾਟ ਕੀਤੀ ਹਰ ਬੋਤਲ ਤੇ ਬਾਰਕੋਡ ਲਗਾਉਣ ਦੀ ਪ੍ਰਣਾਲੀ ਲਾਗੂ ਕਰ ਦਿੱਤੀ ਹੈ। ਇਸ ਪ੍ਰਣਾਲੀ ਤਹਿਤ ਸ਼ਰਾਬ ਬਣਾਉਣ ਵਾਲੀ ਕੰਪਨੀ ਬਿਨਾਂ ਕੋਡ ਦੇ ਸਪਲਾਈ ਨਹੀਂ ਕੱਢ ਸਕੇਗੀ। ਜਿਹੜੀ ਵੀ ਕੰਪਨੀ ਉਸ ਦਾ ਠੇਕਾ ਲਏਗੀ ਜਾਂ ਜਿਸ ਦੇ ਕੋਲੇ ਕੰਮ ਹੋਵੇਗਾ ਸ਼ਰਾਬ ਦੀਆਂ ਬੋਤਲਾਂ ਬਣਾਉਣ ਦਾ ਜਾਂ ਪੈਕ ਕਰਨ ਦਾ, ਤਾਂ ਉਹ ਸਾਰਾ ਹਰੇਕ ਕੰਪਨੀ ਦੀ ਜ਼ਿੰਮੇਵਾਰੀ ਹੋਵੇਗੀ ਕਿ ਉਸ ਦੇ ਉੱਤੇ ਕਿਊ ਆਰ ਕੋਡ ਲਾਜ਼ਮੀ ਹੋਣਾ ਚਾਹੀਦਾ ਹੈ। ਜੇਕਰ ਨਹੀਂ ਹੋਵੇਗਾ ਤੇ ਉਹ ਸ਼ਰਾਬ ਦੀ ਬੋਤਲ ਵਿਕ ਨਹੀਂ ਸਕੇਗੀ। ਸ਼ਰਾਬ ਦੀ ਬੋਤਲ ਤੇ ਕੋਡ ਸਕੈਨ ਕਰਨ ਨਾਲ ਪਤਾ ਲੱਗ ਜਾਵੇਗਾ ਕਿ ਕਿੱਥੇ ਬਣਦੀ ਹੈ ਤੇ ਕਿਸ ਠੇਕੇ ਤੇ ਵੇਚੀ ਜਾਂਦੀ ਹੈ, ਤੇ ਬੋਤਲ ਨੂੰ ਸਕੈਨ ਕਰਦੇ ਹੀ ਇਸ ਨਾਲ ਜੁੜੀ ਸਾਰੀ ਜਾਣਕਾਰੀ ਸਾਹਮਣੇ ਆ ਜਾਵੇਗੀ। ਉਸ ਕਿਊ ਆਰ ਕੋਡ ਦੇ ਵਿੱਚ ਉਹ ਸਾਰਾ ਇਨਫੋਰਮੇਸ਼ਨ ਆ ਜਿਹੜੀ ਉਹ ਪਾ ਦਿੱਤੀ ਜਾਵੇਗੀ। ਆਬਕਾਰੀ ਤੇ ਕਰ ਵਿਭਾਗ ਅਨੁਸਾਰ ਹਰੇਕ ਬੋਤਲ ਦੇ ਨਾਲ ਨਾਲ ਕੇਸ ਤੇ ਕਿਊ ਆਰ ਤੇ ਬਾਰ ਕੋਡ ਦੇ ਰੂਪ ਵਿੱਚ ਇੱਕ ਵਿਲੱਖਣ ਪਛਾਣ ਬਣਾਈ ਜਾ ਰਹੀ ਹੈ, ਜਿਸ ਨੂੰ ਸਕੈਨ ਕਰਕੇ ਸ਼ਰਾਬ ਦੇ ਸਰੋਤ ਅਤੇ ਪ੍ਰਵਾਹ ਦੇ ਟਰੈਕ ਦੀ ਪੁਸ਼ਟੀ ਕੀਤੀ ਜਾ ਸਕੇਗੀ। ਇਸ ਲਈ ਇੱਕ ਮੋਬਾਈਲ ਐਪ ਵੀ ਬਣਾਈ ਗਈ ਹੈ ਜੋ ਕਿਊ ਆਰ ਕੋਡ ਨੂੰ ਸਕੈਨ ਕਰਕੇ ਸ਼ਰਾਬ ਦੀ ਬੋਤਲ ਦੀ ਪ੍ਰਮਾਣਿਕਤਾ ਦੀ ਜਾਂਚ ਕਰੇਗੀ। ਹੁਣ ਮੋਬਾਈਲ ਦੇ ਵਿੱਚ ਉਹ ਦੱਸ ਦਿੱਤਾ ਜਾਵੇਗਾ ਸਭ ਨੂੰ ਕਿ ਉਹ ਕਿਹੜੀ ਐਪ ਹੈ। ਉਹ ਐਪ ਕਿਸੇ ਵੀ ਫੋਨ ਦੇ ਵਿੱਚ ਜਦੋਂ ਡਾਊਨਲੋਡ ਹੋਵੇਗੀ ਤੇ ਉਸ ਦੇ ਉੱਤੇ ਜਦੋਂ ਸਕੈਨ ਬੋਤਲ ਦੇ ਉੱਤੇ ਬਣਿਆ ਕਿਊ ਆਰ ਕੋਡ ਬਾਰ ਕੋਡ ਨੂੰ ਜੇਕਰ ਸਕੈਨ ਕੀਤਾ ਜਾਵੇਗਾ ਤਾਂ ਸਭ ਕੁਝ ਜਾਣਕਾਰੀ ਨਸ਼ਰ ਹੋ ਜਾਵੇਗੀ ਉਸ ਫੋਨ ਦੇ ਉੱਤੇ, ਇਨਫੋਰਮੇਸ਼ਨ ਕਿ ਸ਼ਰਾਬ ਬਣੀ ਕਿੱਥੇ ਹੈ ਔਰ ਇਹ ਵੇਚੀ ਕਿੱਥੇ, ਕਿਹੜੇ ਕਿਹੜੇ ਠੇਕਿਆਂ ਤੇ ਜਾ ਰਹੀ ਹੈ ਤੇ ਉਸ ਦੀ ਪ੍ਰਮਾਣਿਕਤਾ ਕੀ ਹੈ, ਉਹ ਅਸਲੀ ਹੈ ਨਕਲੀ ਹੈ, ਸਭ ਕੁਝ ਉਸ ਦਾ ਜਿਹੜਾ ਜ਼ਿਕਰ ਹੋ ਜਾਵੇਗਾ। ਜੇ ਤਾਂ ਕਿਊ ਆਰ ਕੋਡ ਦੇ ਵਿੱਚ ਸਕੈਨ ਹੋਣ ਤੋਂ ਬਾਅਦ ਸਾਰੀ ਜਾਣਕਾਰੀ ਆ ਜਾਂਦੀ ਹੈ ਤਾਂ ਉਸ ਦਾ ਉੱਥੋਂ ਹੀ ਪ੍ਰਮਾਣ ਮਿਲ ਜਾਵੇਗਾ ਕਿ ਹਾਂ, ਇਹ ਸ਼ਰਾਬ ਹੈ ਜਿਹੜੀ ਉਹ ਸਰਕਾਰ ਦੀ ਨੀਤੀ ਦੇ ਮੁਤਾਬਕ ਵੇਚੀ ਜਾ ਰਹੀ ਹੈ। ਜੇਕਰ ਉਸ ਕੋਡ ਨੂੰ ਸਕੈਨ ਕਰਨ ਦੇ ਨਾਲ, ਕਿਉਂਕਿ ਜਦੋਂ ਕਦੋਂ ਵੀ ਕੋਈ ਨਵੀਂ ਨੀਤੀ ਬਣਾਈ ਜਾਂਦੀ ਹੈ ਤਾਂ ਉਸ ਦਾ ਇੱਕ ਪੈਰਲਲ ਢੰਗ ਲੱਭ ਰਿਹਾ ਜਾਂਦਾ ਹੈ। ਕਈ ਵਾਰੀ ਜਾਲੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਦੇਖੇ ਜਾਣ ਕਿ ਕਿਊ ਆਰ ਕੋਡ ਬੋਤਲਾਂ ਦੇ ਉੱਤੇ ਲਗਾਏ ਜਾਣ, ਪਰ ਜਦੋਂ ਉਸ ਨੂੰ ਕਿਊ ਆਰ ਕੋਡ ਨੂੰ ਤੁਸੀਂ ਸਕੈਨ ਕਰੋਗੇ ਤੇ ਉਸ ਦੇ ਵਿੱਚ ਸਹੀ ਜਾਣਕਾਰੀ ਨਹੀਂ ਆਉਂਦੀ ਤਾਂ ਉਸ ਦਾ ਮਤਲਬ ਸਾਫ਼ ਹੈ ਕਿ ਉਹ ਸ਼ਰਾਬ ਜਾਂ ਤੇ ਤਸਕਰੀ ਵਾਲੀ ਹੋਵੇਗੀ ਜਾਂ ਨਕਲੀ ਹੋਵੇਗੀ। ਇਸ ਤਰ੍ਹਾਂ ਦੀ ਕੋਈ ਨਾ ਕੋਈ ਘੁੰਡੀ ਉਸ ਦੇ ਵਿੱਚੋਂ ਫੜੀ ਜਾਵੇਗੀ, ਜਿਸ ਦੇ ਨਾਲ ਪਤਾ ਲੱਗ ਜਾਵੇਗਾ ਕਿ ਸ਼ਰਾਬ ਇਸ ਤਰ੍ਹਾਂ ਟੇਢੇ ਢੰਗ ਨਾਲ ਜਾਂ ਗੈਰ ਕਾਨੂੰਨੀ ਢੰਗ ਨਾਲ ਵੇਚੀ ਵੀ ਨਹੀਂ ਜਾ ਸਕਦੀ। ਵਿਭਾਗ ਮੁਤਾਬਕ ਇਹ ਨਵੀਂ ਪ੍ਰਣਾਲੀ ਕਿਸੇ ਵੀ ਅਣਅਧਿਕਾਰਤ ਗਤੀਵਿਧੀਆਂ ਦਾ ਪਤਾ ਲਾਉਣ 'ਚ ਮਦਦ ਕਰੇਗੀ। ਇਹ ਵੀ ਪਤਾ ਲਗਾਇਆ ਗਿਆ ਕਿ ਕੀ ਟੈਕਸਾਂ ਤੇ ਡਿਊਟੀਆਂ ਦਾ ਭੁਗਤਾਨ ਕੀਤਾ ਜਾ ਚੁੱਕਾ ਕਿ ਨਹੀਂ ਸਮੇਂ ਸਿਰ ਤੇ, ਇਸ ਪ੍ਰਣਾਲੀ ਲਈ ਸਾਫਟਵੇਅਰ ਨੈਸ਼ਨਲ ਇਨਫਾਰਮੈਟਿਕਸ ਸੈਂਟਰ, ਸੂਚਨਾ ਤਕਨਾਲੋਜੀ ਵਿਭਾਗ, ਚੰਡੀਗੜ੍ਹ ਪ੍ਰਸ਼ਾਸਨ ਦੁਆਰਾ ਵਿਕਸਿਤ ਕੀਤਾ ਗਿਆ। ਇਸ ਤੋਂ ਇਲਾਵਾ ਵਧੀਕ ਆਬਕਾਰੀ ਤੇ ਕਰ ਕਮਿਸ਼ਨਰ ਜਿਹੜੇ ਐਚ ਐਸ ਬਰਾੜ ਨੇ, ਉਹ ਕੀ ਕਹਿੰਦੇ ਨੇ? ਟਰੈਕ ਐਂਡ ਟਰੇਸ ਸਿਸਟਮ ਸ਼ੁਰੂ ਹੋ ਗਿਆ, ਬਾਕੀ ਤੀਹ ਪ੍ਰਤੀਸ਼ਤ ਪ੍ਰਣਾਲੀ ਆਉਣ ਵਾਲੇ ਦੋ ਮਹੀਨਿਆਂ 'ਚ ਲਾਗੂ ਕਰ ਦਿਆਂਗੇ। ਇਸ ਨਾਲ ਜਿੱਥੇ ਸ਼ਰਾਬ ਦੀ ਤਸਕਰੀ ਨੂੰ ਰੋਕਿਆ ਜਾ ਸਕੇਗਾ, ਉੱਥੇ ਹੀ ਨਜਾਇਜ਼ ਸ਼ਰਾਬ ਦੀ ਵਿਕਰੀ ਵੀ ਰੋਕੀ ਜਾਵੇਗੀ। ਹਰੇਕ ਬੋਤਲ ਤੇ ਇੱਕ ਬਾਰ ਕੋਡ ਪ੍ਰਿੰਟ ਕੀਤਾ ਜਾਵੇਗਾ। ਇਸ ਨਾਲ ਪਾਰਦਰਸ਼ਤਾ ਜਿਹੜੀ ਆ ਉਹ ਵਧੇਗੀ। ਹੁਣ ਦਰਸ਼ਨ ਸਿੰਘ ਕਲੇਰ ਨੇ, ਜਿਹੜੇ ਪ੍ਰਧਾਨ ਨੇ ਵਾਈਨ ਠੇਕੇਦਾਰ ਐਸੋਸੀਏਸ਼ਨ ਦੇ ਚੰਡੀਗੜ੍ਹ ਦੇ ਵਿੱਚ, ਉਹ ਕਹਿੰਦੇ ਕਿ ਇਹ ਪ੍ਰਣਾਲੀ ਕਾਫੀ ਵਧੀਆ ਹੈ, ਇਸ ਨਾਲ ਬਹੁਤ ਫਾਇਦਾ ਹੋਣਾ ਹੈ। ਹਰੇਕ ਬੋਤਲ ਦਾ ਇਸ ਇੱਕ ਬਾਰ ਕੋਡ ਹੋਵੇਗਾ, ਜਿਸ ਨੂੰ ਸਕੈਨ ਕਰਨ ਤੇ ਪਤਾ ਲੱਗ ਜਾਵੇਗਾ ਕਿ ਇਹ ਕਿਹੜੀ ਬੋਤਲ ਕਿਸ ਠੇਕੇ ਤੇ ਵਿਕੀ ਹੈ। ਇਸ ਨਾਲ ਨਕਲੀ ਸ਼ਰਾਬ ਦੀ ਵਿਕਰੀ ਤੇ ਰੋਕ ਲੱਗ ਜਾਵੇਗੀ। ਜੇਕਰ ਆਬਕਾਰੀ ਵਿਭਾਗ ਦੇ ਅਧਿਕਾਰੀ ਚੌਕਸ ਰਹਿਣ ਤਾਂ ਇਸ ਪ੍ਰਣਾਲੀ ਨਾਲ ਮਾਲੀਆ ਚੋਰੀ ਤੇ ਵੀ ਰੋਕ ਲੱਗੇਗੀ। ਜਿਹੜਾ ਕਿ ਪਹਿਲਾਂ ਚੋਰੀ ਹੋ ਜਾਂਦਾ ਸੀ ਮਾਲੀਆ, ਜਿਹੜਾ ਰੈਵਨਿਊ ਇਕੱਠਾ ਹੋਣਾ ਸ਼ਰਾਬ ਦੇ ਤੋਂ, ਤਾਂ ਉਸ ਦੇ ਵਿੱਚ ਵੀ ਜਿਹੜਾ ਜਿਹੜੀ ਹੈ ਚੋਰੀ ਹੋ ਜਾਂਦੀ ਸੀ ਤੇ ਕੋਈ ਨਾ ਕੋਈ ਤਰੀਕਾ ਲੱਭ ਲੈਂਦੇ ਸੀ ਜਿਹੜੇ ਤਸਕਰ ਨੇ ਸ਼ਰਾਬ ਦੇ, ਤੇ ਹੁਣ ਉਸ ਦੇ ਉੱਤੇ ਵੀ ਰੋਕ ਲੱਗੇ ਜਾਣ ਦੀ ਗੱਲ ਆਖੀ ਗਈ ਹੈ। ਹੁਣ ਸਿਸਟਮ ਨੇ ਜਿਹੜਾ ਲਾਗੂ ਕੀਤਾ ਗਿਆ, ਪ੍ਰਸ਼ਾਸਨ ਮੁਤਾਬਕ ਇਹ ਕਿਊ ਆਰ ਕੋਡ ਸਿਸਟਮ ਸ਼ਰਾਬ ਦੀ ਤਸਕਰੀ ਨੂੰ ਰੋਕਣ 'ਚ ਅਸਰਦਾਰ ਹੋਣਾ ਹੈ। ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਦਾਅਵਾ ਵੀ ਹੈ ਕਿ ਦੂਜੇ ਰਾਜਾਂ ਵਿੱਚ ਬਹੁਤ ਸਾਰੀ ਸ਼ਰਾਬ ਦੀ ਤਸਕਰੀ ਹੋ ਜਾਂਦੀ ਹੈ, ਕਈ ਵਾਰ ਚੰਡੀਗੜ੍ਹ ਦੀ ਸ਼ਰਾਬ ਦੂਜੇ ਸੂਬਿਆਂ ਤੋਂ ਫੜੀ ਗਈ ਹੈ। ਇਸ ਨਵੀਂ ਪ੍ਰਣਾਲੀ ਤਹਿਤ ਚੰਡੀਗੜ੍ਹ 'ਚ ਵਿਕਣ ਵਾਲੀ ਸ਼ਰਾਬ ਦੀ ਹਰ ਬੋਤਲ ਤੇ ਹੋਲੋਗ੍ਰਾਮ ਹੋਵੇਗਾ। ਇਸ ਤੋਂ ਪਤਾ ਚੱਲ ਸਕੇਗਾ ਕਿ ਸ਼ਰਾਬ ਚੰਡੀਗੜ੍ਹ ਦੀ ਹੀ ਹੈ। ਇਹਨਾਂ ਹੋਲੋਗ੍ਰਾਮਾਂ 'ਚ ਇੱਕ ਖਾਸ ਫੀਚਰ ਹੋਵੇਗਾ, ਇਹਨਾਂ 'ਚ ਇੱਕ ਕੋਡ ਵੀ ਹੋਣਾ, ਜਿਸ ਦਾ ਸਾਫਟਵੇਅਰ 'ਚ ਐਂਟਰੀ ਹੀ ਤੇ ਹੀ ਪਤਾ ਲੱਗ ਜਾਣਾ ਇਹ ਸ਼ਰਾਬ ਕਿਸ ਬੋਟਲਿੰਗ ਪਲਾਂਟ 'ਚ ਬਣੀ ਹੈ ਤੇ ਕਿਸ ਠੇਕੇ ਤੋਂ ਬੋਤਲ ਕੱਢੀ ਗਈ ਹੈ। ਯਾਨੀ ਜੇਕਰ ਚੰਡੀਗੜ੍ਹ ਦੀ ਸ਼ਰਾਬ ਕਿਤੇ ਵੀ ਫੜੀ ਜਾਂਦੀ ਹੈ ਤਾਂ ਆਸਾਨੀ ਨਾਲ ਪਤਾ ਲੱਗ ਸਕੇਗਾ ਕਿ ਕਿੱਥੋਂ ਸਪਲਾਈ ਕੀਤੀ ਗਈ ਹੈ ਤੇ ਬੋਤਲ ਤੇ ਹੋਲੋਗ੍ਰਾਮ ਵਿੱਚ ਇੱਕ ਟਰੈਕ ਅਤੇ ਟਰੇਸ ਸਿਸਟਮ ਹੋਵੇਗਾ, ਜਿਸ ਨੂੰ ਸਾਫਟਵੇਅਰ ਰਾਹੀਂ ਚਲਾਇਆ ਜਾ ਸਕੇਗਾ। ਇਸ ਹੋਲੋਗ੍ਰਾਮ ਦੀ ਸਪਲਾਈ ਕਰਨ ਵਾਲੀ ਕੰਪਨੀ ਨੇ ਆਬਕਾਰੀ ਅਤੇ ਕਰ ਵਿਭਾਗ ਨੂੰ ਟਰੈਕ ਐਂਡ ਟਰੇਸ ਸਾਫਟਵੇਅਰ ਵੀ ਦੇ ਦਿੱਤਾ ਹੈ। ਤਾਂ ਹੁਣ ਇਸ ਦੇ ਨਾਲ ਇੱਕ ਢੰਗ ਲੱਭਿਆ ਗਿਆ ਕਿ ਸ਼ਰਾਬ ਦੀ ਤਸਕਰੀ ਨੂੰ ਰੋਕਿਆ ਜਾਵੇ ਤੇ ਨਕਲੀ ਸ਼ਰਾਬ ਆ ਜਿਹੜੀ ਉਸ ਦੀ ਵੀ ਵਿਕਰੀ ਦੇ ਉੱਤੇ ਠੱਲ ਪਾਈ ਜਾ ਸਕੇ। ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਸਿਸਟਮ ਪੂਰੀ ਤਰ੍ਹਾਂ ਲਾਗੂ ਹੋ ਜਾਣਾ ਸੌ ਫੀਸਦੀ, ਤਾਂ ਕੀ ਵਾਕਈ ਪਹਿਲਾਂ ਜਿਹੜੀ ਸਮੱਸਿਆ ਆਬਕਾਰੀ ਵਿਭਾਗ ਨੂੰ ਆ ਜਾਂਦੀ ਹੈ ਜਾਂ ਸ਼ਰਾਬ ਦੀ ਵਿਕਰੀ ਦੇ ਦੌਰਾਨ ਰੈਵਨਿਊ ਚੋਰੀ ਹੋ ਜਾਂਦਾ, ਉਸ ਦੇ ਉੱਤੇ ਕਿੰਨੀ ਕੁ ਰੋਕ ਲੱਗ ਪਾਉਂਦੀ ਹੈ, ਕਿੰਨਾ ਕੰਟਰੋਲ ਹੋ ਪਾਉਂਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਪਰ ਦਾਅਵਾ ਪ੍ਰਸ਼ਾਸਨ ਵੱਲੋਂ ਕਰ ਦਿੱਤਾ ਗਿਆ ਕਿ ਸੱਤਰ ਫੀਸਦੀ ਬੋਤਲਾਂ ਦੇ ਉੱਤੇ ਉਹ ਕਿਊ ਆਰ ਕੋਡ ਆ ਜਿਹੜਾ ਉਹ ਲਗਾ ਦਿੱਤਾ ਗਿਆ, ਤੀਹ ਫੀਸਦੀ ਬੋਤਲਾਂ ਬਚੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਨਵੀਆਂ ਬੋਤਲਾਂ ਦੀ ਪੈਕੇਜਿੰਗ ਹੋਣੀ ਹੈ ਜਾਂ ਬੋਟਲਿੰਗ ਪਲਾਂਟ ਦੇ ਵਿੱਚੋਂ ਬੋਤਲਾਂ ਤਿਆਰ ਹੋਣੀਆਂ ਨੇ, ਉਸ ਦੇ ਉੱਤੇ ਵੀ ਕਿਊ ਆਰ ਕੋਡ ਆ ਜਿਹੜਾ ਉਹ ਲਗਾਇਆ ਜਾਣਾ ਲਾਜ਼ਮੀ ਕਰ ਦਿੱਤਾ ਗਿਆ ਆਬਕਾਰੀ ਨੀਤੀ ਦੇ ਮੁਤਾਬਕ। ਤਾਂ ਇਸ ਦਾ ਮਕਸਦ ਇੱਕੋ ਦੱਸਿਆ ਗਿਆ ਕਿ ਸ਼ਰਾਬ ਦੀ ਤਸਕਰੀ ਨੂੰ ਰੋਕਣਾ ਤੇ ਨਕਲੀ ਸ਼ਰਾਬ ਦੀ ਵਿਕਰੀ ਨੂੰ ਰੋਕਣਾ। ਤਾਂ ਠੇਕੇਦਾਰ ਐਸੋਸੀਏਸ਼ਨ ਨੇ ਵੀ ਇਸ ਦੀ ਹਾਮੀ ਭਰੀ ਹੈ ਕਿ ਬਹੁਤ ਵਧੀਆ ਕਦਮ ਚੁੱਕਿਆ ਗਿਆ, ਇਸ ਦੇ ਨਾਲ ਰੈਵਨਿਊ ਦੇ ਵਿੱਚ ਵੀ ਚੋਰੀ ਨਹੀਂ ਹੋਵੇਗੀ।